We are in San Francisco. A driverless car The NOC. switch on and Start ride. Hello from Waymo. You can see it. as we get going. Just give us one minute to cover a few riding tips. This experience may feel futuristic, <laughs> but the needs of the the same as always. So keep your seatbelt fastened, please. If you're traveling with little ones or expect. ਦੇਖ ਲਓ ਟ੍ਰੈਫਿਕ ਕਾਫੀ ਚੈੱਕ ਕਰ ਰਹੀ ਹੈ ਰੈੱਡ ਲਾਈਟ ਦੇ ਸਾਥ ਨਾਲ ਹੀ 컬러 ਲੁਕੇਗੀ ਹਾਂ ਸਰ ਸ਼ਹਿਰ ਦੇ ਵਿੱਚ ਇਨ ਸੈਨ ਫਰਾਂਸਿਸਕੋ ਡਾਊਨਟਾਊਨ ਜਿੱਥੇ ਇਨੀ ਟ੍ਰੈਫਿਕ ਹੁੰਦੀ ਐ ਨਹੀਂ ਲਾਈਟਸ ਦੀ ਜਿੱਥੇ ਜਨਰਲੀ ਡਰਾਈਵਰਸ ਵੀ ਬਹੁਤ ਕੋਸ਼ਿਸ਼ ਹੋ ਕੇ ਡਰਾਈਵਿੰਗ ਕਰਦੇ ਐ ਸੋ ਟੈਕਨੋਲੋਜੀ ਦੀ ਜ਼ਰੂਰਤ ਐ ਐਂਡ arrival in three minutes. ਅਸੀਂ ਐਕਚੁਅਲੀ ਚਾਹ ਕਾਫੀ ਲੱਭ ਰਹੇ ਹਾਂ ਲੱਭੀ ਨਹੀਂ ਸੀ ਸੀ ਦੇਣੋ ਗਿਆ ਪਰ ਤੂੰ ਵੀ ਦੱਸ ਦੇ ਅੱਜ ਹੈਗੀ ਹੈ ਜੀ 25th ਆਫ ਜੂਨ 8:43 ਪੀਐਮ ਐਂਡ ਸਾਡਾ ਇੱਥੇ ਕਨਸਰਟ ਆ ਓਕਲੈਂਡ ਅਰੀਨਾ ਦੇ ਵਿੱਚ 29th ਨੂੰ ਸੈਟਰਡੇ ਔਰ ਇਸੇ ਵਾਸਤੇ ਸਾਰੇ ਨੂੰ ਨਜ਼ਦੀਕੀ ਮਿੱਤਰਾਂ ਦੋਸਤਾਂ ਨੂੰ ਤਕਰੀਬ ਕਰਦੇ ਆ ਕਿ ਤੁਸੀਂ ਵੀ ਜੇ ਡਰਾਈਵ ਨਹੀਂ ਕਰਨਾ ਚਾਹੁੰਦੇ ਤੇ ਡਰਾਈਵਰਲੈਸ ਕਾਰ हायर ਕਰਕੇ ਤੁਸੀਂ ਉਹ ਕੋਲ ਨਰੀਨਾ ਪਹੁੰਚ ਜਾਓ 7 ਪੀਐਮ ਕਾਨਸਰਟ ਸਟਾਰਟ ਹੋਣਾ ਹੈ ਫਿਰ 6 ਪੀਐਮ ਡੋਰ ਓਪਨ ਹੋਣਗੇ ਵੱਡੀ ਤਰ੍ਹਾਂ ਦੇ ਵਿੱਚ ਟਿਕਟਸ ਸੋਲਡ ਹੋ ਚੁੱਕੀਆਂ ਨੇ ਔਰ ਦੀ ਇਕੋਜ਼ ਆਫ ਲਵ ਟੂਰਸ ਡਾਇਨਟ ਸਟੇਟਸ ਆਫ ਅਮਰੀਕਾ 2024 ਜਿਹਦੇ ਕਿ ਚਾਰ ਕਾਨਸਰਟ ਹੋ ਚੁੱਕੇ ਆ ਡੈਟਰਾਇਟ ਇਨਿਆਪੋਲਿਸ ਡੈਨਵਰ ਤੇ ਜਿਹੜਾ ਲਾਸਟ ਕੋਡ ਸਸਾ ਗਡਾਲਸ Oprah house ਵਿੱਚ ਇਟ ਵਾਸ ਸੋ ਬਿਊਟੀਫੁਲ ਤੇ ਹੁਣ ਜਿਹੜਾ ਕਿ ਅਸੀਂ ਦਿਲ ਕਹਿ ਸਕਦੇ ਹਾਂ ਸਟੇਟਸ ਦਾ ਕੈਲੀਫੋਰਨੀਆ ਡੋਨਟ ਫੋਰਗੇਟ ਯਰ ਫੋਨ ਉਹਦੇ ਵਿੱਚ ਉਹ ਗੰਡ ਰਹੀ ਨਾ ਫਸੇ ਨਾ ਸਤਾਜ ਲਾਈਵ ਇਨ ਕੰਸਰਟ ਐਂਡ ਯਰ ਸੇਫਟੀ ਅਸੀਂ ਪਹੁੰਚ ਗਏ ਆ ਤੇ ਕੇ ਨੂੰ ਸਸੇ ਕਲ ਕਹੀਏ ਕੇ ਨੂੰ ਅਦਾਬ ਕੀਏ ਤੇ ਕੇ ਨੂੰ ਅਦਾਬ ਇਸ ਕੇ ਇਹ ਕਿ ਇਹ ਦਾ ਬਰਾਖ ਕੀਏ Sentences Francisco, the such a soothing music at the background <laughs> ਯੂ ਆਰ ਹਿਅਰ ਤੁਹਾਨੂੰ ਵੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਇਹਨਾਂ ਨੂੰ ਤਾਂ ਸਤਿ ਸ੍ਰੀ ਅਕਾਲ ਹੈਗੀ ਹੈਗੀ ਆ